ਜਿਹੜਾ ਮਰਨੇ ਤੋਂ ਡਰਦਾ, ਉਹ ਜਿਹੜਾ ਮਰਨੇ ਤੋਂ ਡਰਦਾ, ਮਰਨਾ ਜ਼ਰੂਰ ਪਊਗਾ। ਉਹ ਸਤਿਗੁਰ ਦਾ ਪਾਣੀ, ਉਹ ਸਤਿਗੁਰ ਦਾ ਪਾਣੀ ਭਰਨਾ ਜ਼ਰੂਰ ਪਊਗਾ।
ਠੰਡ ਪੂਰੇ ਜ਼ੋਰ ਦੀ ਹੈ ਜੀ, ਹੁਣ ਤਾਂ ਆਹ ਦਿਨਾਂ ਵਿੱਚ ਤਾਂ ਕਹਿੰਦੇ ਬਹੁਤ ਜ਼ਿਆਦਾ ਹੋਈ ਪਈ ਆ। ਤੁਸੀਂ ਝੰਡੇ ਚੱਕ ਕੇ ਇੱਥੇ ਆ ਗਏ, ਤੁਹਾਨੂੰ ਨਹੀਂ ਠੰਡ ਲੱਗਦੀ?
ਮਰੀਆਂ ਜਗੀਰਾਂ ਵਾਲੇ ਅੰਦਰ ਬੈਠੇ ਨੇ, ਆਉਣ ਉੱਥੇ। ਅਸੀਂ ਆ ਤਾਂ ਇੰਨਾ ਕਾ ਦਿਖਾਇਆ ਵੀ ਕੋਈ ਕੋਈ ਜਾਗੇ, ਕੋਈ ਸਾਡੇ ਕੋਲੇ ਆਵੇ, ਹੱਥ ਬੰਨ ਕੇ ਬੇਨਤੀ ਹੈ।
ਤੁਹਾਨੂੰ ਡਰ ਨਹੀਂ ਲੱਗਦਾ ਵੀ ਸਰਕਾਰਾਂ ਦੇ ਖਿਲਾਫ ਤੁਸੀਂ ਲੜਦੇ ਹੋ?
ਸਰਕਾਰਾਂ ਦਾ ਅਸੀਂ ਹੱਕਾ ਮਾਰਦੇ ਆ, ਆਉਣ ਸਾਡੇ ਕੋਲ, ਸਾਡੇ ਨਾਲ ਗੱਲ ਕਰਨ। ਸਰਕਾਰਾਂ ਹੁਣ ਦਾ ਹੀ ਜਿਹੜਿਆਂ ਦੀਆਂ ਸਰਕਾਰਾਂ ਨੇ।
ਸਾਰੇ ਕਹਿੰਦੇ ਅਸੀਂ ਪੰਥਕ ਆ, ਅਸੀਂ ਪੰਥਕ ਆ, ਫਿਰ ਪੰਥਕ ਲੋਕ ਇੰਨੇ ਕੀ ਆ ਜਿੰਨੇ ਕਿ ਇੱਥੇ ਆਏ ਹੋਏ ਆ?
ਉਹ ਗਦਾਰ ਨੇ। ਕੋਈ ਦੇਖਿਆ ਤਾਂ ਹੈ ਨਹੀਂ ਅਸਲੀ ਪੰਥਕ ਦਾ, ਹੁਣ ਤੇ ਨੀਚੇ ਹੀ ਲਾਇਆ। ਕੋਈ ਦੇਖਿਆ ਵੀ ਕਿਸੇ ਪਾਸੇ ਵੀ ਝੰਡਾ ਝੂਲਦਾ ਉਹਨਾਂ ਦਾ ਲਾਇਆ ਪਿਆ? ਨਹੀਂ ਤੁਹਾਨੂੰ ਝੁਲਾ ਕੇ ਦਿਖਾਵਾਂਗੇ, ਇੱਕ ਵਾਰੀ ਆ ਜਾਣ ਦੇ ਸੂਰਮਿਆਂ ਨੂੰ ਬਾਹਰ। ਉਹ ਤਾਂ ਡਰਦੇ ਨੇ ਵੀ ਜੇ ਉਹ ਆ ਗਏ ਸਾਡੀ ਰੋਟੀ ਮਾਰੀ ਜਾਊ। ਕੋਈ ਨਹੀਂ ਮਗਰ ਲੱਗਦਾ, ਬੇੜਾ ਗਰਕ ਤਾਂ ਇਹਨਾਂ ਦਾ ਹੀ ਹੋਇਆ, ਮਸੰਦਾਂ ਦਾ। ਮਸੰਦ ਨੇ ਇਹ। ਕਰੋ ਸਾਡਾ ਕੀ ਕਰਦੇ ਹੋ, ਸਾਡਾ ਪੰਥ ਦਾ ਬੇੜਾ ਗਰਕ ਕਰਤਾ ਇਹਨਾਂ ਨੇ।
ਫਤਿਹਗੜ੍ਹ ਸਾਹਿਬ ਤੋਂ ਮਾਰਚ ਜਾ ਰਿਹਾ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਦੇ ਬੈਨਰ ਹੇਠਾਂ, ਤੇ ਜਿੱਥੇ ਨੌਜਵਾਨ ਪਹੁੰਚੇ ਆ, ਵੀਰ ਪਹੁੰਚੇ ਆ, ਬਜ਼ੁਰਗ ਪਹੁੰਚੇ ਆ, ਬਜ਼ੁਰਗ ਮਾਤਾਵਾਂ ਵੀ ਪਹੁੰਚੀਆਂ। ਸੋ ਗੱਲਬਾਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਠੰਡ ਪੂਰੇ ਜ਼ੋਰ ਦੀ ਆ ਜੀ, ਹੁਣ ਤਾਂ ਆਹ ਦਿਨਾਂ ਵਿੱਚ ਤਾਂ ਕਹਿੰਦੇ ਬਹੁਤ ਜ਼ਿਆਦਾ ਹੋਈ ਪਈ ਆ। ਤੁਸੀਂ ਝੰਡੇ ਚੱਕ ਕੇ ਇੱਥੇ ਆ ਗਏ, ਤੁਹਾਨੂੰ ਨਹੀਂ ਠੰਡ ਲੱਗਦੀ?
ਸਾਨੂੰ ਤਾਂ ਕੋਈ ਠੰਡ ਨਹੀਂ ਲੱਗਦੀ, ਉਰੇ ਆ ਗਏ ਕਿ ਉੱਥੇ ਰਹਿ ਗਏ, ਅਸੀਂ ਤਾਂ ਚੌਵੀ ਘੰਟੇ ਐਵੇਂ ਜਿਵੇਂ ਆ। ਸਾਡਾ ਤਾਂ ਹਰ ਵਕਤ ਡਾਂਗ ਤੇ ਡੇਰਾ। ਜੇ ਠੰਡ ਮੰਨੀਏ ਤੁਹਾਡੇ ਵਰਗੇ ਨਹੀਂ ਨਿਕਲਦੇ, ਤੁਹਾਡੇ ਵਰਗੇ ਹੁਣ ਵੀ ਸ਼ਰਮ ਨਹੀਂ ਆਉਂਦੀ।
ਮੁੰਡੇ ਆਉਂਦੇ ਨਹੀਂ?
ਪਹਿਲਾਂ ਮੈਨੂੰ ਐਂ ਦੱਸ, ਤੁਸੀਂ ਵੀ ਮੁੰਡੇ ਹੀ ਹੋ? ਆ ਇੱਕ ਬੈਠਾ ਬਣਾਉਣਾ ਚੱਲੇ ਆਉਂਦੇ, ਉੱਥੇ ਆ ਕੇ ਬੈਠੋ ਸਾਡੇ 'ਚ। ਬੁੜੀਆਂ ਨੇ ਉਹ ਜਾਗਣ ਦਾ ਬਹਿ ਜਾਂਦੀਆਂ ਨੇ, ਚੁਗਲੀਆਂ ਕਰਨ ਲੱਗ ਗਿਆ। ਇੱਕ ਬੋਲੇ ਕਿਸੇ ਦੀ ਮਾੜੀ ਜੀ ਨੂੰਹ ਬੋਲੇ, ਉੱਥੇ ਪੰਦਰਾਂ ਇਕੱਠੀਆਂ ਹੋ ਜਾਣਗੀਆਂ। ਸਾਡੇ ਕੋਲੇ ਕਾਹਤੇ ਨਹੀਂ ਆਉਂਦੀਆਂ? ਉੱਥੇ ਰੋਟੀ ਨਹੀਂ ਮਿਲਦੀ? ਲਿਆਓ ਤਾਂ ਉੱਥੇ। ਮਰੀਆਂ ਜਗੀਰਾਂ ਵਾਲੇ ਅੰਦਰ ਬੈਠੇ ਨੇ, ਆਉਣ ਉੱਥੇ। ਅਸੀਂ ਆ ਤਾਂ ਇੰਨਾ ਕਾ ਦਿਖਾਇਆ ਵੀ ਕੋਈ ਕੋਈ ਜਾਗੇ, ਕੋਈ ਸਾਡੇ ਕੋਲੇ ਆਵੇ, ਹੱਥ ਬੰਨ ਕੇ ਬੇਨਤੀ ਹੈ, ਆਪਾਂ ਆਹ ਮੋਰਚਾ ਜਿੱਤ ਲਓ, ਆਪਣਾ ਕੱਖ ਨਹੀਂ ਰਹਿਣਾ ਨਾ ਇੱਥੋਂ ਜਿੱਤੀ।
ਖਤਮ ਹੋ ਫੇਰ ਤੁਸੀਂ। ਅੱਜ ਜਿੱਤ ਕੇ ਆਪਾਂ ਸਭ ਕੁਝ ਜਿੱਤ ਲਿਆ, ਮਹਾਰਾਜ ਆਪਣੇ ਨਾਲ ਹੈ, ਉਹਦੀ ਓਟ ਆਸਰੇ ਨਾਲ ਤੁਰੇ ਫਿਰਦੇ ਆ। ਸਾਡੇ 'ਚ ਕਿਹੜਾ ਪੀਰ ਨੇ ਸਾਨੂੰ ਪਾਲਵੇ ਜੀ ਨੇ ਮੂੰਹ 'ਚ ਪਾਉਣਾ।
ਤੁਹਾਨੂੰ ਡਰ ਨਹੀਂ ਲੱਗਦਾ ਵੀ ਸਰਕਾਰਾਂ ਦੇ ਖਿਲਾਫ ਤੁਸੀਂ ਲੜਦੇ ਹੋ?
ਆ ਜਾਣ ਸਰਕਾਰਾਂ ਦਾ, ਅਸੀਂ ਹੱਕਾਂ ਮਾਰਦੇ ਆ, ਆਉਣ ਸਾਡੇ ਕੋਲ, ਸਾਡੇ ਨਾਲ ਗੱਲ ਕਰਨ। ਸਰਕਾਰਾਂ ਹੁਣ ਦਾ ਹੀ ਜਿਹੜਿਆਂ ਦੀਆਂ ਸਰਕਾਰਾਂ ਨੇ, ਕੋਈ ਹੈਗਾ ਕਬੀਲਦਾਰ? ਆ ਇੱਕ ਮੜਿਆ ਜਾ, ਉਹ ਵੀ ਆਪਾਂ ਨੇ ਜ਼ੋਰ ਲਾ ਕੇ ਬਣਾਇਆ ਤੀ, ਉਹਦੇ ਊਂ ਨੀ ਪੈਰ ਲੱਗਣ ਦਿੰਦੇ, ਹਾਰੇ ਹੋਏ ਨਹੀਂ ਪੈਰ ਲੱਗਣ ਦਿੰਦੇ, ਮਰੇ ਹੋਏ ਥੱਲੇ ਨੂੰ ਖਿੱਚਦੇ ਨੇ, ਉਤਲੇ ਉਂਗਲ ਫੜੀ ਬੈਠੇ ਨੇ ਵੀ ਸਾਲਾ ਉੱਤੇ ਨਾ ਚੜ ਜੇ।
ਸਾਰੇ ਕਹਿੰਦੇ ਅਸੀਂ ਪੰਥਕ ਆ, ਅਸੀਂ ਪੰਥਕ ਆ, ਫਿਰ ਪੰਥਕ ਲੋਕ ਇੰਨੇ ਕੀ ਆ ਜਿੰਨੇ ਕਿ ਇੱਥੇ ਆਏ ਹੋਏ ਆ?
ਉਹ ਗਦਾਰ ਨੇ, ਗਦਾਰਾਂ ਨੇ ਤਾਂ ਮਹਾਰਾਜ ਜੀ ਨੂੰ ਵੀ ਧੋਖਾ ਦੇਤਾ ਤੀ, ਉਹ ਗਦਾਰ ਨੇ। ਸਾਡੇ
ਉਹ ਕਹਿੰਦੇ ਅਸੀਂ ਗਦਾਰ ਨਹੀਂ, ਜਿਹੜੇ ਸਾਨੂੰ ਕਹਿੰਦੇ ਉਹ ਅਖੌਤੀ ਪੰਥਕ ਆ, ਐਦਾਂ ਕਹਿੰਦੇ ਉਹ।
ਕੀ
ਉਹ ਕਹਿੰਦੇ ਅਖੌਤੀ ਪੰਥਕ ਆ ਇਹ, ਅਸਲੀ ਪੰਥਕ ਤਾਂ ਅਸੀਂ ਆ।
ਕੋਈ ਦੇਖਿਆ ਤਾਂ ਹੈ ਨਹੀਂ ਅਸਲੀ ਪੰਥਕ ਦਾ, ਹੁਣ ਤੇ ਨੀਚੇ ਹੀ ਲਾਇਆ। ਕੋਈ ਦੇਖਿਆ ਵੀ ਕਿਸੇ ਪਾਸੇ ਵੀ ਝੰਡਾ ਝੂਲਦਾ ਉਹਨਾਂ ਦਾ ਲਾਇਆ ਪਿਆ? ਨਹੀਂ ਤੁਹਾਨੂੰ ਝੁਲਾ ਕੇ ਦਿਖਾਵਾਂਗੇ, ਇੱਕ ਵਾਰੀ ਆ ਜਾਣ ਦੇ ਸੂਰਮਿਆਂ ਨੂੰ ਬਾਹਰ। ਆਈ ਸਮਝ?
ਉਹ ਸੂਰਮਾ ਕੱਲਾ ਕੌਮੀ ਇਨਸਾਫ ਮੋਰਚੇ ਵਾਲਿਆਂ ਦਾ ਹੀ ਆ, ਬਾਕੀਆਂ ਦਾ ਨਹੀਂ, ਸ਼੍ਰੋਮਣੀ ਕਮੇਟੀ ਦਾ ਨਹੀਂ, ਹੋਰ ਸੰਸਥਾਵਾਂ ਦਾ ਨਹੀਂ।
ਉਹ ਤਾਂ ਡਰਦੇ ਨੇ ਵੀ ਜੇ ਉਹ ਆ ਗਏ ਸਾਡੀ ਰੋਟੀ ਮਾਰੀ ਜਾਊ। ਅੱਜ ਨੂੰ ਆ ਨਾ ਜਾਂਦੇ, ਜੇ ਉਹ ਜ਼ੋਰ ਲਾਉਂਦੇ ਅੱਜ ਨੂੰ ਕੱਦੇ ਬਾਹਰ ਆ ਜਾਂਦੇ, ਸਾਨੂੰ ਪਿੱਟਣ ਦੀ ਲੋੜ ਨਹੀਂ ਤੀ।
ਉਹ ਕਹਿੰਦੇ ਅਸੀਂ ਤਾਂ ਸਾਈਨ ਕਰਾਏ ਆ ਕਈ ਲੱਖ ਲੋਕਾਂ ਤੋਂ ਵੀ bandi singh ਬਾਹਰ ਆ ਜਾਣ, ਅਸੀਂ ਪਾਰਲੀਮੈਂਟ 'ਚ ਜਾ ਕੇ ਬੋਲਦੇ ਆ, ਅਸੀਂ ਤਾਂ ਬੜਾ ਰੌਲਾ ਪਾਉਂਦੇ ਆ।
ਪਾਰਲੀਮੈਂਟ ਦੇ ਵਿੱਚ ਬੈਠੇ ਤੀ, ਜਾਨਾ ਕਰਿਆ ਬਾਈ। ਹੁਣ ਤੁਸੀਂ ਵਿੱਚ ਜਾ ਕੇ ਬੋਲਦੇ ਹੋ ਨਾ, ਹੁਣ ਤੁਸੀਂ ਬੋਲਦੇ ਹੋ। ਜਾਂ ਕਿੱਥੇ ਗਈ ਤੀ ਜਦ ਸਭ ਬਰਾਬਰ ਕੁਰਸੀ ਤੇ ਬਹਿੰਦੀ ਤੀ, ਜਾਨਾ ਕਰਿਆ। ਹੁਣ ਤੁਸੀਂ ਗੂਠੇ ਲਵਾਉਂਦੇ ਹੋ, ਲੋਕ ਲੋਕ ਦਿਖਾਵਾ ਕਰਦੇ ਹੋ। ਕੋਈ ਨਹੀਂ ਮਗਰ ਲੱਗਦਾ, ਬੇੜਾ ਗਰਕ ਤਾਂ ਇਹਨਾਂ ਦਾ ਹੀ ਹੋਇਆ, ਮਸੰਦਾਂ ਦਾ। ਮਸੰਦ ਨੇ ਇਹ।
ਉਹ ਤੁਹਾਡੇ ਤੇ ਦਾਅਵਾ ਕਰ ਦੇਣਗੇ ਵੀ ਇਹ ਅਸੀਂ ਤਾਂ ਮੇਰਾ ਮਾਣ ਹਾਨੀ ਕਰੀ ਇਹਨਾਂ ਨੇ, ਸਾਨੂੰ ਗਲਤ ਬੋਲਿਆ।
ਬਾਈ ਅਸੀਂ ਕਰਾਂਗੇ ਵੀ, ਕਰਦੇ ਵੀ ਆ। ਕਰੋ ਸਾਡਾ ਕੀ ਕਰਦੇ ਹੋ, ਸਾਡਾ ਪੰਥ ਦਾ ਬੇੜਾ ਗਰਕ ਕਰਤਾ ਇਹਨਾਂ ਨੇ।
ਜਿਹੜਾ ਮਰਨੇ ਤੋਂ ਡਰਦਾ, ਉਹ ਜਿਹੜਾ ਮਰਨੇ ਤੋਂ ਡਰਦਾ, ਮਰਨਾ ਜ਼ਰੂਰ ਪਊਗਾ। ਉਹ ਸਤਿਗੁਰ ਦਾ ਪਾਣੀ, ਉਹ ਸਤਿਗੁਰ ਦਾ ਪਾਣੀ ਭਰਨਾ ਜ਼ਰੂਰ ਪਊਗਾ।
ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸੋਨਿਆ ਸਤਿ ਸ੍ਰੀ ਅਕਾਲ।
ਬੈਠਿਆਂ ਤੋਂ ਹੀ ਡਰਦੇ ਨੇ, ਅੰਦਰ ਬੈਠਿਆਂ ਨੂੰ ਜਿਤਾਵਾਂਗੇ।
ਤੁਸੀਂ ਸਵਾਲ ਕਰ ਰਹੇ ਸੀ ਕਿ ਬੇਬੇ ਨੂੰ,
ਜੇ ਸਾਡੀ ਬਾਹ ਚੱਲੀ, ਅੰਦਰ ਬੈਠਿਆਂ ਨੂੰ ਜਿਤਾਵਾਂਗੇ।
ਸੂਰਮੇ ਨਾ ਥੋੜੇ ਹੀ ਹੁੰਨੇ ਐ, ਸੂਰਮੇ ਦੀ ਬੱਗਾ ਨਹੀਂ ਹੁੰਦੀਆਂ, ਸੂਰਮਿਆਂ ਦੀਆਂ
ਸਾਡੀ ਕੌਮ ਗਦਾਰ ਹੈ।
ਤੁਸੀਂ ਇੱਕ ਸਵਾਲ ਕੀਤਾ ਬੇਬੇ ਨੂੰ ਵੀ ਬਾਦਲਾਂ ਬਾਰੇ ਗੱਲ ਚੱਲਦੀ ਸੀਗੀ,
ਇੱਜੜ ਨਹੀਂ ਹੁੰਦੇ ਸੂਰਮਿਆਂ ਦੇ।
ਉਹ ਚਾਲੀ
ਕਰਨੈਲ ਪੰਜੋਲੀ ਨੂੰ ਇਹਨਾਂ ਨੇ ਪਾਰਟੀ ਚੋਂ ਕੱਢਤਾ। ਹੁਣ ਕਰਨੈਲ ਪੰਜੋਲੀ ਕਿਉਂ ਦੱਸ ਰਿਹਾ ਵੀ ਜਿਹੜੀ ਕਾਲੀ ਸੂਚੀ ਸੀਗੀ, ਬਾਦਲਾਂ ਨੇ ਕਿਹਾ ਉਹਨਾਂ ਨੂੰ ਵੀ ਇਹਨਾਂ ਨੂੰ ਬਾਹਰ ਨਹੀਂ ਕੱਢਣਾ।
ਚਿੜ ਜਾਂਦਾ।
ਹੁਣ ਸਾਡੇ ਤੇ ਕੀ ਦਾਅਵਾ ਕਰੂਗਾ ਉਹ? ਕਰੇ ਦਾਅਵਾ ਪਹਿਲਾਂ ਕਰਨੈਲ ਪੰਜੋਲੀ ਦੇ ਕਰੇ, ਜਿਹੜਾ ਮੌਕੇ ਦਾ ਗਵਾਹ ਏ, ਜਿਹਦੇ ਸਾਹਮਣੇ ਬਾਦਲ ਬਾਦਲ ਨੇ ਇਹ ਗੱਲ ਕਹੀ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਇਹ ਗੱਲ ਕਹੀ ਸੀਗੀ ਵੀ ਜੇ ਇਹ ਬਾਹਰ ਆ ਗਏ ਸਾਡੀ ਸਿਆਸਤ ਖਤਮ ਹੋਊਗੀ। ਉਹ ਬਾਦਲਾ ਤੂੰ ਤਾਂ ਮਰ ਗਿਆ, ਆਪਦੇ ਬੱਚਿਆਂ ਦੀ ਸਿਆਸਤ ਖਤਮ ਕਰ ਗਿਆ, ਠੀਕ ਹੈ ਨਾ? ਇਹ ਬਾਦਲ ਕਾਲੀ ਸੂਚੀ ਉੱਥੇ ਥਾਂ ਤੇ ਦਬਾ ਕੇ ਸਿੰਘਾਂ ਨੂੰ ਬਾਹਰ ਨਾ ਕਢਵਾ ਕੇ ਆਪ ਤਾਂ ਮਰ ਗਿਆ, ਆਪਦੇ ਬੱਚਿਆਂ ਦਾ ਬੇੜਾ ਗਰਕ ਕਰ ਗਿਆ। ਸਾਨੂੰ ਅਕਾਲੀ ਦਲ ਬਾਦਲ ਦੀ ਅੱਜ ਵੀ ਲੋੜ ਹੈ, ਪਰ ਬਾਦਲ ਦਲੀਆਂ ਦੀ ਲੋੜ ਨਹੀਂ ਹੈਗੀ। ਅਕਾਲੀ ਦਲ ਅੱਜ ਵੀ ਸਾਡਾ ਖੜਾ ਹੋਣਾ ਚਾਹੀਦਾ, ਪਰ ਬਾਦਲ ਦਲੀਏ ਨਹੀਂ। ਅੱਜ amit shah ਦੀ, amit shah ਕਹਿ ਰਿਹਾ ਅੱਜ ਵੀ ਮਾਫੀ ਮੰਗਣ। ਅੱਜ amit shah ਤੂੰ ਐਡੇ ਜੋਗਾ ਹੋ ਗਿਆ, ਇੱਕ ਗੁੰਡਾ, ਇੱਕ ਤੜੀ ਪਾਰ ਤੂੰ ਗ੍ਰਹਿ ਮੰਤਰੀ ਬਣ ਗਿਆ। ਉਹ ਇਹ ਇੰਡੀਆ ਦੇ ਭਾਗ ਫੁੱਟੇ ਹੋਏ ਸੀ, ਭਾਰਤ ਦੇ ਭਾਗ ਫੁੱਟੇ ਹੋਏ ਸੀਗੇ।
ਗ੍ਰਹਿ ਮੰਤਰੀ ਬਾਰੇ ਸ਼ਬਦ ਵਰਤ ਰਹੇ ਹੋ ਤੁਸੀਂ, ਸੋਚ ਸਮਝ ਕੇ ਵਰਤੇ ਆ।
ਬਿਲਕੁਲ ਸੋਚ ਸਮਝ ਕੇ ਵਰਤ ਰਹੀ ਹੈ। ਉਹ ਅਦਾਲਤ ਨੇ ਤੜੀ ਪਾਰ ਕਿਹਾ ਵਾ, ਅਦਾਲਤ ਨੇ ਗੁਜਰਾਤ ਦੀ ਨੇ, ਮੈਂ ਨਹੀਂ ਕਹਿ ਰਹੀ ਹੈਗੀ ਇਹ, ਮੈਂ ਨਹੀਂ ਕਹਿ ਰਹੀ। ਤੜੀ ਪਾਰ ਅਦਾਲਤ ਨੇ ਉਹਨੂੰ ਘੋਸ਼ਿਤ ਕੀਤਾ ਹੋਇਆ, ਮੈਂ ਨਹੀਂ ਕਹਿ ਰਹੀ। ਜੋ ਸਾਹਮਣੇ ਆਇਆ ਸਾਡੇ, ਅਸੀਂ ਸੱਚ ਬੋਲਦੇ ਹਾਂ, ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ, ਅਸੀਂ ਲੋਕਾਂ ਨੂੰ ਦੱਸਦੇ ਹਾਂ ਵੀ ਆਹ ਸਾਡਾ ਗ੍ਰਹਿ ਮੰਤਰੀ ਆ। ਅੱਜ ਉਹ ਸਾਨੂੰ ਕਹਿ ਰਿਹਾ ਵੀ ਸਿੱਖ ਮਾਫੀ ਮੰਗਣ। ਕਾਹਦੀਆਂ ਮਾਫੀਆਂ ਮੰਗਿਆ? ਤੁਸੀਂ ਵੀ ਮਾਫੀਆਂ ਮੰਗੋ ਜਿਹੜਾ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਤੁਹਾਡੇ ਲਈ ਸ਼ੀਸ਼ ਦਿੱਤਾ। ਪਹਿਲਾਂ ਇਹ ਮਾਫੀਆਂ ਮੰਗਣ, ਪਹਿਲਾਂ ਇਹ ਸਾਡੇ ਸਤਿਗੁਰਾਂ ਦਾ ਧੰਨਵਾਦ ਕਰਨ ਵੀ ਹਾਂ ਸਾਡੀ ਕੌਮ ਜੇ ਬਚਾਈ ਆ ਤਾਂ ਗੁਰੂ ਤੇਗ ਬਹਾਦਰ ਜੀ ਨੇ ਬਚਾਈ ਆ। ਅੱਲਾ ਜੋਗੀ ਖਾਨ ਨੇ ਇਹ ਗੱਲ ਕਹੀ ਸੀ, ਨਾ ਕਹੂੰ ਅਬ ਕਹੀ ਨਾ ਕਹੂੰ ਤਬ ਕੀ, ਅਗਰ ਨਾ ਹੋਤਾ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ।
ਉਹ ਕਹਿੰਦੇ ਅਸੀਂ ਤਾਂ ਧੰਨਵਾਦ ਕਰਦੇ ਆ, ਅਸੀਂ ਤਾਂ ਕਹਿੰਦੇ ਸਿੱਖ ਸਾਡੇ ਭਰਾ ਏ, ਅਸੀਂ ਤਾਂ ਇਹਨਾਂ ਦੇ ਲਈ ਕੰਮ ਕਰਦੇ ਆ, ਅਸੀਂ ਇਹਨਾਂ ਨੂੰ ਮਿਲਣ ਲਈ ਵੀ ਬੁਲਾਉਂਦੇ ਆ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਆ। ਉਹ ਤਾਂ ਕਹਿੰਦੇ ਅਸੀਂ ਸਾਰਾ ਕੁਝ ਕਰਦੇ ਆ।
ਬੁਲਾਉਂਦੇ ਨੇ ਉਹ ਗੱਦਾਰਾਂ ਨੂੰ ਬੁਲਾਉਂਦੇ ਨੇ ਮਿਲਣ ਲਈ। ਸਾਡੇ ਯੋਧਿਆਂ ਨੂੰ ਕਦ ਬੁਲਾਇਆ? ਕਦ ਉਹਨਾਂ ਨੇ ਜਗਤਾਰ ਹਵਾਰੇ ਨਾਲ ਮੀਟਿੰਗ ਕਰ ਲਈ? ਸਾਡੇ ਸਾਹਮਣੇ ਕਰਨ, ਸਾਡੇ ਯੋਧਿਆਂ ਨੂੰ ਬਾਹਰ ਲੈ ਕੇ ਆਉਣ, ਉਹਨਾਂ ਨਾਲ ਮੀਟਿੰਗਾਂ ਕਰਨ, ਫਿਰ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ। ਝੂਠੀਆਂ ਗੱਲਾਂ ਕਰਨ ਦਾ ਕੀ ਫਾਇਦਾ? ਇਹ ਤਾਂ ਬੁੱਲ ਤੇ ਬੁੱਲ ਜਦ ਮਾਰ ਕੇ ਪਾਸੇ ਹੋ ਜਾਂਦਾ। ਉਹ ਗੰਜਿਆ, ਉਹ ਤੂੰ ਸ਼ਰਮ ਕਰ, ਜੇ ਤੈਨੂੰ ਗ੍ਰਹਿ ਮੰਤਰੀ ਬਣਾਤਾ ਤਾਂ ਰੱਬ ਨਾ ਬਣ, ਰੱਬ ਹੈਗਾ। ਪੰਜਾਬ ਨੇ ਪਹਿਲਾਂ ਵੀ ਭਾਰਤ ਬਚਾਇਆ ਤੇ ਪੰਜਾਬ ਜੇ ਹੁਣ ਪਾਸੇ ਹੋ ਗਿਆ, ਪੰਜਾਬ ਦੇ ਸਾਰੇ ਮੁੰਡੇ ਬਾਹਰ ਜਾ ਰਹੇ ਨੇ। ਮੈਂ ਕਹਿੰਦੀ ਹਾਂ ਜਾਓ, ਜੰਮ ਜੰਮ ਜਾਓ। ਪਹਿਲਾਂ ਵੀ ਸਾਡੇ ਸਿੰਘ ਜੰਗਲਾਂ 'ਚ ਲੁਕ ਗਏ ਸੀਗੇ, ਉਦੋਂ ਇਹ ਕਹਿੰਦੇ ਸੀ ਸਿੱਖ ਕੌਮ ਅਸੀਂ ਖਤਮ ਕਰਤੀ, ਠੀਕ ਹੈ ਨਾ? ਉਦੋਂ ਵੀ ਭਾਈ ਬੋਤਾ ਸਿੰਘ ਦੇ ਭਾਈ ਗਰਜਾ ਸਿੰਘ ਨੇ ਸਿੱਖ ਕੌਮ ਦਾ ਝੰਡਾ ਲਹਿਰਾਤਾ ਸੀਗਾ। ਅੱਜ ਵੀ ਮੈਂ ਕਹਿੰਦੀ ਹਾਂ ਸਾਡੇ ਸਾਰੇ ਸਿੱਖ ਕੌਮ ਦੇ ਮੁੰਡੇ ਬਾਹਰ ਚਲੇ ਜਾਣ, ਤੁਸੀਂ ਸੇਫ ਹੋ ਜਾਓਗੇ, ਤੁਸੀਂ ਬਚ ਜਾਓਗੇ। ਅੱਜ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀ ਡਿਬਰੂਗੜ੍ਹ ਪਹੁੰਚਾਤੇ ਨੇ। ਗੁਰਪ੍ਰੀਤ ਪਰਸੋਂ ਚੌਥੇ ਸਾਡਾ ਚੱਕ ਲਿਆ, ਹੋਰ ਪਤਾ ਨਹੀਂ ਇੱਕ ਹੋਰ ਉਹਦੇ ਨਾਲ ਦਾ ਮੁੰਡਾ ਗੁਰਜੰਟ ਚੱਕਿਆ, ਹੋਰ ਪਤਾ ਨਹੀਂ ਕਿਹੜੇ ਕਿਹੜੇ ਮੁੰਡਿਆਂ ਨੂੰ ਸਾਡੇ ਨਵਿਆਂ ਨੂੰ ਇਹ ਚੱਕ ਰਹੇ ਨੇ। ਉਹੀ ਦੌਰ ਦੁਬਾਰਾ ਚੁਰਾਸੀ ਵਾਲਾ ਇਹਨਾਂ ਨੇ ਲੈ ਆਂਦਾ।
ਉਹ ਕਹਿੰਦੇ ਵੀ ਹੋਰ ਵੀ ਤਾਂ ਲੋਕ ਬੈਠੇ ਘਰਾਂ ਦੇ ਵਿੱਚ ਆਰਾਮ ਦੇ ਨਾਲ, ਤੁਹਾਨੂੰ ਕਾਹਤੇ ਇਕੱਲੀ ਕਾਹਲੀ ਮੱਚੀ ਹੁੰਦੀ, ਤੁਸੀਂ ਕਾਹਤੇ ਆ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਹੋ? ਵੀ ਜੇ ਰੌਲਾ ਪਾਉਂਗੇ, ਜੇ ਇਦਾਂ ਬੋਲੋਗੇ, ਇਹੋ ਜਿਹੇ ਕੰਮ ਕਰੋਗੇ, ਫਿਰ ਫੜੇ ਹੀ ਜਾਓਗੇ।
ਕਿਹੋ ਜਿਹਾ ਕੰਮ ਕਰਦੇ ਹਾਂ ਅਸੀਂ? ਅਸੀਂ ਨਾਮ ਜਪਦੇ ਹਾਂ, ਜਪਾਉਂਦੇ ਹਾਂ। ਅੰਮ੍ਰਿਤਪਾਲ ਕੀ ਕਰਦਾ ਸੀਗਾ? ਅੰਮ੍ਰਿਤ ਛਕਾਉਂਦਾ ਸੀਗਾ, ਮੁੰਡਿਆਂ ਨਾਲ ਚਿੱਟਾ ਛਡਾਉਂਦਾ ਸੀਗਾ।
ਹੈ। ਅਸੀਂ ਇੱਕ ਮੈਂ ਇਹਨਾਂ ਨੂੰ ਤਾਂ ਅਸੀਂ ਸਾਰੇ ਬੁਰੇ ਲੱਗਦੇ ਆ, ਜਿਹੜਾ ਚਿੱਟਾ ਛਡਾਉਂਦੇ ਆ ਅਸੀਂ ਉਹ ਬੁਰੇ। ਚਿੱਟਾ ਵੱਡਾ ਕਾਰੋਬਾਰ ਹੈ ਇਹਨਾਂ ਦਾ। ਅੰਬਾਨੀ ਅਡਾਨੀ ਦੀਆਂ ਜਿਹੜੀਆਂ ਮਤਲਬ ਬੰਦਰਗਾਹਾਂ ਨੇ, ਉੱਥੋਂ ਚਿੱਟਾ ਫੜਿਆ ਗਿਆ। ਜਿੰਨੇ ਵੱਡੇ ਲੀਡਰ ਨੇ, ਜਿੰਨੇ ਪੰਜਾਬ ਸਰਕਾਰ ਦੇ ਨੇ, ਚਾਹੇ kendra sarkar ਦੇ ਨੇ, ਸਭ ਦੇ ਨਾਂ ਚਿੱਟਿਆਂ ਦੇ ਵਿੱਚ ਆਏ ਹੋਏ ਨੇ। ਚਿੱਟਾ ਇਹਨਾਂ ਦਾ ਕਮਾਊ ਪੁੱਤ ਹੈ, ਜਿਹੜਾ ਉਹਦੇ ਖਿਲਾਫ ਬੋਲਦਾ ਉਸੇ ਨੂੰ ਡਿਬਰੂਗੜ੍ਹ ਦਿਖਾਉਂਦੇ ਨੇ ਜਾਂ ਉਹਨਾਂ ਨੂੰ ਜੇਲ੍ਹਾਂ ਦਿਖਾਉਂਦੇ ਨੇ ਇਹ, ਠੀਕ ਹੈ ਨਾ? ਸਾਡਾ ਕੋਈ ਦਿਮਾਗ ਨਹੀਂ ਫਿਰਿਆ, ਤੁਸੀਂ ਸਾਨੂੰ ਦੂਜੇ ਕੀ ਤੀਜੇ ਦਰਜੇ ਦਾ ਸ਼ਹਿਰੀ ਬਣਾਤਾ, ਠੀਕ ਹੈ ਨਾ? ਸਾਨੂੰ ਜੇ ਸਾਡੇ ਹੱਕ ਮਿਲਣ, ਅਸੀਂ ਕਿਉਂ ਬੋਲੀਏ?
ਹੁਣ ਇਹਨਾਂ ਪ੍ਰੋਗਰਾਮਾਂ ਦਾ ਅਸਰ ਹੋਊਗਾ ਲੱਗਦਾ ਤੁਹਾਨੂੰ ਕੋਈ ਵੀ ਇਹ ਪ੍ਰੋਗਰਾਮ ਜੋ ਕੀਤੇ ਜਾ ਰਹੇ ਆ, ਪਹਿਲਾਂ ਵੀ ਬੜੇ ਹੋਏ ਆ, ਬੜੇ ਇਕੱਠ ਹੋਏ ਆ, ਫਰਕ ਤਾਂ ਕੋਈ ਪਿਆ ਨਹੀਂ ਲੱਗਦਾ ਵੀ ਪਊਗਾ ਹੁਣ?
ਪਹਿਲਾਂ ਅੰਗਰੇਜ਼ਾਂ ਨੇ ਆਪਣਾ ਇਹ ਭਾਰਤ ਗੁਲਾਮ ਕੀਤਾ ਹੋਇਆ ਸੀਗਾ। ਜੇ ਸੰਘਰਸ਼ ਚੱਲਿਆ ਤਾਂ ਆਜ਼ਾਦੀ ਮਿਲੀ ਆ। ਆਜ਼ਾਦੀ ਦੇ ਵਿੱਚ ਵੀ ਸਤਾਸੀ ਪਰਸੈਂਟ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਸਿੱਖਾਂ ਨੇ ਤੇ ਪੰਜਾਬੀਆਂ ਨੇ ਦਿੱਤੀਆਂ ਨੇ ਉਹ, ਠੀਕ ਹੈ ਨਾ? ਮੈਂ ਇਹ ਗੱਲ ਇਸ ਰਾਜੋਆਣੇ ਦੀ ਜਿਹੜੀ ਮਤਲਬ ਕਿ ਰੱਦ ਹੋਈ ਸੀ ਫਾਂਸੀ, ਸੰਘਰਸ਼ ਨਹੀਂ ਰੱਦ ਕਰਵਾਈ ਸੀ। ਇੱਕ ਸਾਡੇ ਸਿੱਖ ਦੀ ਉੱਥੇ ਜਾਨ ਗਈ ਸੀ। ਜਿਹੜੇ ਬਾਦਲ ਕਹਿੰਦੇ ਨੇ ਵੀ ਅਸੀਂ ਰਾਜੋਆਣੇ ਦੀ ਫਾਂਸੀ ਰੱਦ ਬਿਲਕੁਲ ਨਹੀਂ ਕਰਾਈ ਹੈਗੀ, ਜਿਹੜੇ ਮੁੰਡੇ ਦਾ ਸੀਸ ਲੱਗਿਆ ਉਹਨੇ ਰੱਦ ਕਰਵਾਈ ਆ, ਠੀਕ ਹੈ ਨਾ? ਇਹ ਸਾਹਮਣੇ ਲੈ ਕੇ ਆਉਂਦੇ ਨੇ, ਕਹਿੰਦੇ ਵੀ ਅਸੀਂ ਬਰਗਾੜੀ ਦੀ ਲੈ ਆਂਦੀ, ਸਾਹਮਣੇ ਲਿਆਂਦੀ, ਬਿਲਕੁਲ ਨਹੀਂ ਸਾਹਮਣੇ ਆਈ। ਉਹਦਾ ਸਾਜ਼ਿਸ਼ਕਰਤਾ ਕੌਣ ਸੀਗਾ? ਜਿੱਦਣ ਦਾ ਕੇਜਰੀਵਾਲ ਪੰਜਾਬ ਦੇ ਵਿੱਚ ਆਇਆ, ਉਦਣ ਦੀਆਂ ਬੇਅਦਬੀਆਂ ਸ਼ੁਰੂ ਹੋਈਆਂ ਨੇ। ਮਹਿੰਦਰ ਬਿੱਟੂ ਦੇ ਪਰਿਵਾਰ ਨੂੰ ਪੁੱਛਿਆ ਜਾਵੇ ਵੀ ਕੇਜਰੀਵਾਲ ਕਿੱਥੇ ਤੇ ਕਿਵੇਂ ਮਿਲਿਆ ਸੀ। ਅੱਜ ਇੱਕ ਪਾਸੇ ਕੌਂਕਿਆਂ ਦੀ, ਭਾਈ ਕੌਂਕਿਆਂ ਦੀ ਇਹ ਰਿਪੋਰਟ ਸਾਹਮਣੇ ਲੈ ਕੇ ਆ ਰਹੇ ਨੇ, ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਦੂਜੇ ਪਾਸੇ ਸਾਡੇ ਸਿੰਘਾਂ ਨੂੰ ਡਿਬਰੂਗੜ੍ਹ, ਅੰਮ੍ਰਿਤਸਰ ਸਾਰੀ ਜੇਲ੍ਹ ਭਰਤੀ, ਗੁਰਪ੍ਰੀਤ ਹੁਣ ਪਰਸੋਂ ਚੌਥੇ ਚੱਕਿਆ, ਠੀਕ ਹੈ ਨਾ? ਇਹ ਦੋਗਲੀ ਨੀਤੀ ਕਿਉਂ ਸਾਡੇ ਤੇ ਅਪਣਾ ਰਹੇ ਨੇ? ਭਾਈ ਕੌਂਕੇ ਜੇ ਮਾਰਿਆ ਸੀਗਾ ਤਾਂ ਕਾਂਗਰਸ ਤੇ ਅਕਾਲੀ ਸਰਕਾਰ ਦਾ ਫਰਜ਼ ਸੀਗਾ ਉਹਦੇ ਕਾਤਲਾਂ ਨੂੰ ਸਾਹਮਣੇ ਲੈ ਕੇ ਆਉਂਦੀ। ਸਭ ਨੂੰ ਪਤਾ ਵੀ ਸਵਰਨ ਘੋਟਣੇ ਨੇ ਉਹ ਮਾਰਿਆ, ਸਭ ਨੂੰ ਪਤਾ ਵੀ ਉਹਦੇ ਐਸਐਸਪੀ ਨੇ, ਜਿਹੜਾ ਹੁਣ ਉਹਦਾ ਬੇਟਾ ਐਸਐਸਪੀ ਬਣਿਆ ਹੋਇਆ, ਉਹਨੇ ਸਾਡੇ ਮੁੰਡੇ ਅੰਦਰ ਕੀਤੇ ਨੇ। ਡਿਬਰੂਗੜ੍ਹ ਪਹੁੰਚਾਉਣ ਦੇ ਵਿੱਚ ਉਹਦਾ ਵੱਡਾ ਹੱਥ ਹੈ। ਇਹ ਜਦ ਸਾਡੇ ਨਹੀਂ ਹੋਏ ਹੈਗੇ, ਸਾਤੋਂ ਕੀ ਭਾਲਦੇ ਨੇ ਇਹ? ਜੇ ਪੰਜਾਬ ਪਾਸੇ ਹੋ ਗਿਆ, ਪਾਕਿਸਤਾਨ ਤੇ ਚੀਨ ਨੇ ਸਵਾਹ ਉਡਾ ਦੇਣੀ ਆ ਭਾਰਤ ਦੀ ਸਵਾਹ। ਇਹਨਾਂ ਨੂੰ ਗੱਲ ਯਾਦ ਰੱਖਣੀ ਚਾਹੀਦੀ ਆ ਇਹ।
ਸੋ ਬਿਲਕੁਲ ਬੜੇ ਜਜ਼ਬਾਤ ਆ ਦਿਲਾਂ ਦੇ ਵਿੱਚੋਂ ਗੁਬਾਰ ਭਰਿਆ ਹੋਇਆ ਜੋ ਇਹ ਲੋਕ ਕੱਢ ਰਹੇ ਆ, ਤੇ ਮੰਗ ਇੱਕੋ ਹੀ ਆ ਕਿ bandi ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.